ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ, ਵਧੀਆ। ਤੇ ਅੱਜ ਆਪਾਂ ਬਣਾਉਣੀ ਆ ਫਰੂਟਾਂ ਦੀ ਸਮੂਦੀ। ਤੇ ਉਹਦੇ ਲਈ ਮੈਂ ਫਰੂਟ ਲਏ ਆ, ਦੋ ਔਰੰਜ ਲਏ ਆ ਤੇ ਦੋ ਲਏ ਆ ਬੱਗੂ ਗੋਸ਼ੇ ਤੇ ਇੱਕ ਐਪਲ ਤੇ ਇੱਕ ਕੀਵੀ ਲਿਆ। ਥੋੜ੍ਹੇ ਜਿਹੇ ਆਹ ਅੰਗੂਰ ਲਏ ਆ, ਹੈ ਨਾ, ਆਹ ਥੋੜ੍ਹੇ ਜਿਹੇ ਅੰਗੂਰ ਲਏ ਆ। ਤੁਸੀਂ ਇਹਦੇ ਵਿੱਚ ਨਾ ਆਪਾਂ ਪਾਣੀ ਵਾਲੇ ਫਰੂਟ ਲੈ ਸਕਦੇ ਹਾਂ, ਦੂਜੇ ਜਿੱਦਾਂ ਕੇਲਾ ਉਹਦਾ ਸ਼ੇਕ ਬਣਦਾ, ਉਹ ਨਹੀਂ ਇਹਦੇ ਵਿੱਚ ਪਾ ਸਕਦੇ। ਪਾਣੀ ਵਾਲਾ ਫਰੂਟ ਆ ਜੋ ਵੀ, ਉਹ ਲੈ ਸਕਦੇ ਆ। ਬਾਕੀ ਇਸ ਤੋਂ ਇਲਾਵਾ ਤੁਹਾਡੇ ਕੋਲ ਜਿਹੜਾ ਵੀ ਫਰੂਟ ਆ, ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ, ਹੈ ਨਾ। ਤੇ ਮੇਰੇ ਕੋਲ ਤਾਂ ਜਿਹੜੇ ਸੀਗੇ ਮੈਂ ਉਹੀਓ ਪਾਏ ਆ, ਤੇ ਤੁਸੀਂ ਜਿਹੜੇ ਮਰਜ਼ੀ ਆਪਣੇ ਹਿਸਾਬ ਦੇ ਨਾਲ ਕੋਈ ਵੀ ਤੁਹਾਡੇ ਕੋਲ ਅਨਾਰ ਆ, ਆਪਣਾ ਦੂਸਰਾ ਹੁੰਦਾ ਇੱਕ ਆਪਣਾ ਤਰਬੂਜ, ਉਹ ਹੋਰ ਕੋਈ ਵੀ ਫਰੂਟ ਆ ਜਿਹੜੇ ਪਾਣੀ ਵਾਲੇ ਆ, ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਪਾ ਸਕਦੇ ਹੋ। ਤੇ ਇਹਦੇ ਵਿੱਚ ਫਿਰ ਮੈਂ ਥੋੜ੍ਹੀਆਂ ਲਈਆਂ ਨੇ ਪੰਜ ਸੱਤ ਕਾਲੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਕਾਲਾ ਨਮਕ, ਬਸ ਉਹ ਥੋੜ੍ਹਾ ਜਿਹਾ ਵਿੱਚ ਪਾਉਣਾ ਪਾਣੀ, ਹੈ ਨਾ, ਉਹ ਵੀ ਜ਼ਿਆਦਾ ਗਾੜ੍ਹਾ ਨਾ ਬਣ ਜਾਵੇ, ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਪਾਉਣਾ। ਤੇ ਉਹ ਆਪਾਂ ਬਣਾ ਕੇ ਤੁਹਾਨੂੰ ਦਿਖਾਉਂਦੇ ਆ, ਤੇ ਤੁਸੀਂ ਵੀ ਬਣਾਇਓ। ਤੇ ਇਹ ਤਾਕਤਵਰ ਵੀ ਵਧੀਆ। ਉੱਦਾਂ ਆਪਾਂ ਨਹੀਂ ਘੋਲ ਕਰ ਜਾਂਦੇ ਆ ਫਰੂਟਾਂ ਦੀ ਖਾਣ ਦੀ, ਵੀ ਖਾਵਾਂਗੇ, ਕੱਟਾਂਗੇ, ਖਾਵਾਂਗੇ। ਫਟਾਫਟ ਪੰਜ ਸੱਤ ਫਰੂਟ ਪਾਏ ਤੇ ਉਹਦਾ ਸਮੂਦੀ ਬਣਾਈ ਤੇ ਆਪਣੀ ਸਾਰਿਆਂ ਨੂੰ ਦਿੱਤੀ ਨੇ ਘਰੇ, ਬੱਚਿਆਂ ਨੂੰ, ਹੋਰਾਂ ਨੂੰ ਵੀ, ਵੱਡਿਆਂ ਨੂੰ ਵੀ, ਤੇ ਮੈਂ ਆਪ ਪੀ ਲਈ, ਹੈ ਨਾ। ਇਹਦੇ ਵਿੱਚ ਫਾਇਦਾ ਬਹੁਤ ਆ। ਉੱਦਾਂ ਆਪਾਂ ਨਹੀਂ ਫਰੂਟ ਖਾ ਸਕਦੇ ਨੇ, ਠੰਡ ਦੇ ਵਿੱਚ ਤਾਂ ਵੈਸੇ ਨਹੀਂ ਬਿਲਕੁਲ ਖਾਧੇ ਜਾਂਦੇ। ਇੱਥੇ ਆਸਟ੍ਰੇਲੀਆ ਠੰਡ ਆ, ਫਰੂਟ ਉੱਦਾਂ ਹੀ ਪਏ ਰਹਿੰਦੇ ਸੀ। ਫਿਰ ਮੈਂ ਕਿਹਾ ਤੁਹਾਨੂੰ ਮੈਂ ਸਮੂਦੀ ਬਣਾ ਕੇ ਦਿੰਦੀ ਹਾਂ ਤੇ ਉਹ ਖਾ ਪੀਓ ਤੇ ਦੇਖਿਓ ਪੀ ਕੇ ਵੀ ਕਿੱਦਾਂ ਦੀ ਟੇਸਟੀ ਆ। ਤੇ ਆਪਾਂ ਹੁਣ ਬਣਾਉਣ ਲੱਗਦੇ ਹਾਂ, ਬਣਾ ਕੇ ਦਿਖਾਉਣੀ ਆ ਮੈਂ। ਆ ਦੇਖੋ, ਆਪਾਂ ਕੱਟਣ ਲੱਗੇ ਆਂ ਫਰੂਟ, ਤੇ ਜਿਹੜੇ ਵਿੱਚ ਬੀਜ ਹੋਣਗੇ, ਬੀਜ ਕੱਢ ਦੇਣੇ ਆ ਤੁਸੀਂ। ਕਈਆਂ ਵਿੱਚ ਤਾਂ ਬੀਜ ਹੁੰਦੇ ਨਹੀਂਗੇ, ਤੇ ਜਿਹੜੇ ਇਹਦੇ ਵਿੱਚ ਆ, ਬੀਜ ਵਿੱਚੋਂ ਕੱਢ ਦਿਓ। ਆ ਦੇਖੋ, ਆਪਾਂ ਬੀਜ ਕੱਢ ਕੇ ਵਿੱਚੋਂ ਨਾ ਫੇਰ ਪਾ ਰਹੇ ਆ ਇਹਦੇ ਵਿੱਚ ਸੰਤਰਾ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਦੇ ਨਾਲ ਨਾ ਫਰੂਟ ਪਾ ਲਿਓ, ਹੈ ਨਾ। ਆ ਦੇਖੋ, ਇਹ 'ਚ ਵੱਡੇ ਵੱਡੇ ਬੀਜ ਸੀਗੇ, ਕਿਸੇ ਵਿੱਚ ਨਹੀਂ ਵੀ ਹੁੰਦੇ ਤੇ ਇਹਨਾਂ ਵਿੱਚ ਹੈਗੇ ਨੇ। ਆ ਦੇਖੋ, ਆ ਦੇਖੋ, ਤੇ ਆਪਾਂ ਹੁਣ ਐਪਲ ਕੱਟ ਲੈਂਦੇ ਆ। ਵੱਡੀਆਂ ਛੋਟੀਆਂ ਜਿਸ ਤਰ੍ਹਾਂ ਦੀਆਂ ਮਰਜ਼ੀ ਫਾੜੀਆਂ ਕੱਟ ਕੇ ਤੁਸੀਂ ਪਾ। ਆ ਦੇਖੋ, ਆਪਾਂ ਕੀਵੀ ਕੱਟਦੇ ਆ। ਜਿਹੜਾ ਸਟਿੱਕਰ ਜਿਹਾ ਲੱਗਿਆ ਹੁੰਦਾ ਫਰੂਟਾਂ ਦੇ ਉੱਤੇ, ਇਹ ਡੂੰਘਾ ਕੱਟ ਲਾ ਦਿਆ ਕਰੋ। ਪਤਾ ਨਹੀਂ ਇਹ ਕਿੱਦਾਂ ਦੇ ਕੈਮੀਕਲ ਜਿਹੇ ਹੁੰਦੇ ਆ, ਤੇ ਡੂੰਘਾ ਕੱਟ ਲਾ ਕੇ ਨਾ ਇਹਦਾ ਫੇਰ ਕੱਟਿਆ ਕਰੋ ਇਹਨੂੰ। ਆ ਦੇਖੋ, ਇਹਦਾ ਛਿਲਕਾ ਲਾਹ ਕੇ ਫੇਰ ਮੈਂ ਪਾਉਣੀ ਆ ਇਹਨੂੰ ਵਿੱਚ। ਕਈ ਵਾਰ ਆਪਣੇ ਘਰੇ ਨਾ ਬਜ਼ੁਰਗ ਹੁੰਦੇ ਆ, ਉਹਨਾਂ ਤੋਂ ਫਰੂਟ ਆਪਾਂ ਕੱਦੂਕਸ ਕਰਕੇ ਦਿੰਦੇ ਆ, ਕਦੇ ਕੁਛ ਕਰਕੇ ਦਿੰਦੇ ਆ। ਤੁਸੀਂ ਜੇ ਇੱਕ ਦੋ ਵੀ ਫਰੂਟ ਨੇ ਜਦੇ ਉਹਨਾਂ ਨੂੰ ਤਾਂ ਇੱਕ ਗਲਾਸ ਬਣਾ ਕੇ ਦੇ ਦਿਆ ਕਰੋ। ਨਹੀਂ ਦੰਦਾਂ ਦੁੰਦ ਨਹੀਂ ਹੁੰਦੇ ਨਾ ਸਿਆਣੇ ਬੰਦਿਆਂ ਦੇ, ਫਿਰ ਉਹਨਾਂ ਨੂੰ ਔਖਾ ਹੋ ਜਾਂਦਾ। ਆਹ ਦੇਖੋ, ਮੈਂ ਕੀਵੀ ਵੀ ਕੱਟ ਲਿਆ। ਤੇ ਆਹ ਲਓ, ਹੁਣ ਇੱਕ ਇਹ ਬੱਬੂ ਗੋਸ਼ਾ ਕੱਟ ਲੈਂਦੇ ਆਪਾਂ। ਇਹ 'ਚ ਵੀ ਬੀਜ ਨੇ, ਬੀਜ ਬੂਜ ਕੱਢੀ ਚੱਲਿਓ। ਆਹ ਦੇਖੋ, ਮੇਰੇ ਜੱਗ ਵਿੱਚ ਨਾ ਇੰਨਾ ਹੀ ਪਿਆ, ਮੈਂ ਇੰਨਾ ਹੀ ਪਾਇਆ। ਤੇ ਤੁਸੀਂ ਆਪਣੇ ਹਿਸਾਬ ਨਾਲ। ਥੋੜ੍ਹੇ ਜਿਹੇ ਅੰਗੂਰ ਪਾਉਣੀ ਆ ਵਿੱਚ। ਆਹ ਦੇਖੋ, ਥੋੜ੍ਹੇ ਜਿਹੇ ਅੰਗੂਰ ਪਾ ਲਏ। ਤੇ ਇਹਦੇ ਵਿੱਚ ਮੈਂ ਆਹ ਦੇਖੋ ਪੰਜ ਚਾਰ ਕਾਲੀਆਂ ਮਿਰਚਾਂ ਲਈਆਂ ਨੇ, ਥੋੜ੍ਹਾ ਜਿਹਾ ਲਿਆ ਨਮਕ ਮੈਂ, ਹੈ ਨਾ, ਇਹ ਪਾ ਰਹੀ ਹਾਂ। ਜ਼ਿਆਦਾ ਕਾਲੀ ਮਿਰਚ ਨਾ ਪਾ ਲਿਓ, ਤੇ ਕਈ ਵਾਰ ਗਲ ਨੂੰ ਲੱਗਣ ਲੱਗ ਜਾਂਦੀ ਹੈ। ਮੈਂ ਥੋੜ੍ਹੀਆਂ ਪਾਈਆਂ ਨੇ। ਤੇ ਥੋੜ੍ਹਾ ਜਿਹਾ ਆਪਾਂ ਨੇ ਆਹ ਪਾਉਣਾ ਪਾਣੀ ਪਤਲਾ ਕਰਨ ਵਾਸਤੇ, ਨਹੀਂ ਤਾਂ ਗਾੜ੍ਹਾ ਬਣ ਜਾਊਗਾ। ਇੰਨਾ ਕੁ ਪਾਣੀ ਪਾ ਲਿਆ ਤੇ ਮੈਂ ਹੁਣ ਨਾ ਮਿਕਸੀ ਵਿੱਚ ਪੀਸ ਕੇ ਤੁਹਾਨੂੰ ਦਿਖਾਉਣੀ ਆ। ਹਾਂਜੀ, ਆਪਾਂ ਨੇ ਪੀਸ ਲਿਆ, ਮੈਂ ਦਿਖਾਉਣੀ ਆ ਤੁਹਾਨੂੰ ਖੋਲ੍ਹ ਕੇ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਦਾ ਬਣ ਗਿਆ, ਨਾ ਜ਼ਿਆਦਾ ਗਾੜ੍ਹਾ ਨਾ ਜ਼ਿਆਦਾ ਪਤਲਾ, ਬਹੁਤ ਸੋਹਣਾ ਬਣਿਆ। ਐਦਾਂ ਆਪਾਂ ਉੱਦਾਂ ਹੀ ਨਾ ਸਟ੍ਰੋ ਤੋਂ ਬਿਨਾਂ ਵੀ ਇਹਨੂੰ ਪੀ ਸਕਦੇ ਹਾਂ। ਆਹ ਦੇਖੋ, ਮੈਂ ਗਲਾਸਾਂ 'ਚ ਪਾ ਕੇ ਤੁਹਾਨੂੰ ਦਿਖਾਉਣੀ ਆ, ਤੁਸੀਂ ਵੀ ਬਣਾਇਓ ਫਿਰ, ਹੈ ਨਾ। ਆਹ ਦੇਖੋ, ਅਸੀਂ ਅੱਜ ਰੋਟੀ ਬਣਾਈ ਨਹੀਂ ਸੀ ਤੇ ਅੰਕਲ ਤੇ ਤੁਹਾਡੇ ਮੈਂ ਦੋਨੋਂ ਸੀਗੇ ਘਰੇ, ਤੇ ਅਸੀਂ ਕਿਹਾ ਵੀ ਚਲੋ ਵੀ ਸ਼ਾਮ ਨੂੰ ਬੱਚਿਆਂ ਦੇ ਨਾਲ ਹੀ ਰੋਟੀ ਖਾਵਾਂਗੇ ਜਦ ਬੱਚੇ ਆ ਜਾਣਗੇ। ਬੱਚੇ ਗਏ ਹੋਏ ਸੀਗੇ ਤੇ ਘੁੰਮਣ। ਤੇ ਆਹ ਦੇਖੋ, ਲਓ ਦੇਖੋ, ਬਹੁਤ ਸੋਹਣਾ ਬਣ ਗਿਆ। ਤੇ ਤੁਸੀਂ ਵੀ ਬਣਾਇਓ ਤੇ ਨਾਲੇ ਸਾਰਿਆਂ ਨੂੰ ਬਣਾ ਕੇ ਘਰਦਿਆਂ ਨੂੰ ਦਿਓ ਤੇ ਨਾਲੇ ਤੁਸੀਂ ਪੀਓ। ਬਹੁਤ ਵਧੀਆ ਚੀਜ਼ ਬਣ ਗਈ। ਨਹੀਂ ਆਪਾਂ ਤੋਂ ਫਰੂਟ ਇਕੱਠੇ ਖਾਧੇ ਜਾਂਦੇ, ਤੇ ਬਣਾ ਕੇ ਖਾਇਓ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਅਗਲੀ ਵੀਡੀਓ 'ਚ ਮਿਲਾਂਗੇ ਫਿਰ ਆਪਾਂ।